ਰਬੋਜੀ ਕੀ ਲੱਗਦੇ ਸੀ ਤੁਹਾਡੇ ਮਨਪ੍ਰੀਤ ਮੇਰੇ ਹਸਬੰਡ ਇੱਕਦਾਂ ਹੋਈ ਆ ਉਹਨਾਂ ਦੀ ਦਸਤ ਪਤਾ ਨਹੀਂ ਆ ਹਣ ਤੋਂ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ ਪਤਾ ਨਹੀਂ ਆ ਇਹ ਤਾਂ ਗਏ ਵੀ ਨਹੀਂ ਘਰੇ ਹੀ ਉਹ ਦੋਲੇ ਨੂੰ ਪਤਾ ਬਾਅਦ ਵਿੱਚ ਲੱਗਾ ਪੁਲਿਸ ਨੂੰ ਕੰਪਲੇਨ ਕੀਤੀ ਕੀ ਅੱਛਾ ਤੇ ਪੁਲਿਸ ਨੂੰ ਜਾਣਦੇ ਜਦੋਂ ਨਹੀਂ ਹੋ ਰਿਹਾ ਨਹੀਂ ਤੁਹਾਨੂੰ ਕਿਦੋਂ ਪਤਾ ਲੱਗਿਆ ਫਿਰ ਗਲੀ ਵਿੱਚ ਰੌਲਾ ਪੈ ਗਿਆ ਵਾ ਕਿਸੇ ਨੇ ਪਤਾ ਦੱਸ ਗਿਆ ਹੈ ਕਿੰਨੇ ਵਜੇ ਦੀ ਗੱਲ ਆ ਸਾਢੇ 10 ਵਜੇ ਦੀ ਗੱਲ ਵਾ ਤੇ ਹੁਣ ਕੀ ਮੰਗ ਕਰਦੇ ਜੀ ਕੁਝ ਨਹੀਂ ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ ਹਾਂ ਕੋਈ ਲੜਾਈ ਝਗੜਾ ਨਹੀਂ ਕੋਈ ਪ੍ਰਾਣੀ ਰੰਜਿਸ਼ ਨਹੀਂ ਨਹੀਂ ਕੋਈ ਆਈਸਾ ਜਿਕੇ ਦੇ ਉਹਦੀ ਮੈਰਿਜ ਨੂੰ 6 ਮਹੀਨੇ ਹੋ ਗਏ ਉਹਨੂੰ ਵਿਚਾਰੀ ਨੂੰ ਵਿਆਹ ਨੂੰ ਕਿੰਨਾ ਕਰ ਹੋਇਆ ਤੁਹਾਡੇ ਨੂੰ 500 ਮਹੀਨੇ ਹੋਏ ਕੀ ਕੰਮ ਕਰਦਾ ਸੀ ਮਾਨਾ ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਹੁੰਦਾ ਹਿਦਾਰੀਓਂ ਕੀ ਨਾਮ ਸੀ ਅੰਮ੍ਰਿਤਜੀਤ ਗੋਲ ਕੀ ਗੱਲ ਹੋਈ ਕੋਈ ਗੱਲ ਨਹੀਂ ਇੱਥੇ ਦੇ ਹਸਰੇ ਘੇੜਦੇ ਗਏ ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ ਕੀ ਲੱਗਦਾ ਸੀ ਤੁਹਾਡਾ ਪੋਤਰਾ ਮੇਰਾ ਕੀ ਨਾਮ ਕੀ ਸੀ ਮਨਪ੍ਰੀਤ ਕੀ ਨਾਮ ਮੋਢੇ ਤੇ ਕਿੱਦਾਂ ਹੋਈ ਇਹ ਬਾਤ ਆ ਤੀ

ਦੇ ਹਮੇ ਪੁਲਿਸ ਨੂੰ ਕੰਪਲੇਨ ਕੀਤੀ ਸੀ ਪੁਲਸ ਕੋਲ ਹੀ ਆ ਸਾਡੇ ਲਾਸ਼ ਨੂੰ ਦੇ ਤੇ ਕੀ ਕਹਿੰਦੀ ਪੁਲਿਸ ਨੂੰ ਪੁਲਸ ਨੇ ਉੱਥੇ ਖੜੀ ਕੋਸਟਮਰ ਤੇ ਇਹਦੇ ਇਕੱਲੇ ਦੇ ਵੱਜੀਆਂ ਕਿ ਹੋਰ ਕਿਸੇ ਨਹੀਂ ਹੋਣੀ ਕੋਈ ਤੇਨ ਜਣੇ ਸੀ ਮੋਟਰਸਾਈਕਲ ਤੇ ਇਹ ਪਿੱਛੇ ਦੇ ਕਾਈ ਪਿੱਛੋਂ ਮਾਰੀ ਗਏ ਇਹਨਾਂ ਨੂੰ ਬਾਰੇ ਪਤਾ ਲੱਗਿਆ ਸੀ ਰਾਤੀਏ ਤਿੰਨ ਲੜਕੇ ਘਰੋਂ ਗਏ ਆਪਣੇ ਮੋਟਰਸਾਈਕਲ ਤੇ ਤੇ ਉਹਨਾਂ ਦੇ ਦੱਸਣ ਮੁਤਾਬਕ ਕਰਦਿਆਂ ਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ। ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ। ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ। ਕੋਈ ਪੁਰਾਣੀ ਰੰਜਿਸ਼ ਹੋਰ। ਹਜੇ ਕੋਈ ਫਿਲਹਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ। ਜੀ ਨਾਮ ਕੀ ਜੇ ਲੱਗਦਾ। ਮਨਪ੍ਰੀਤ ਉਹ ਮੁੰਡੇ ਦਾ ਨਾਮ।